ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ। ਪੂਰਨ ਪਰਮਾਨੰਦ ਮਰਨੇ ਹੀ ਤੇ ਪਾਈਐ। ਪੂਰਨ ਪਰਮਾਨੰਦ। ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਰੂਹਾਨੀਅਤ ਦੇ ਭੰਡਾਰ, ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਕਦਮ ਕਦਮ ਚੱਲਦਿਆਂ ਉਸ ਮਾਲਕ ਦੀ ਉਪਮਾ ਕਰਦੇ ਸੇਵਕ ਪਰਿਵਾਰ ਦੇ ਘਰ ਵਿਖੇ ਪਹੁੰਚੇ ਹੋ। ਸੋ ਆਓ ਚੱਲ ਰਹੀ ਲੜੀਵਾਰ ਇਤਿਹਾਸ ਦੇ ਵਿਚਾਰ ਦੇ ਨਾਲ ਜੁੜਨ ਤੋਂ ਪਹਿਲਾਂ ਆਪਣੀਆਂ ਮਨੋਬਿਰਤੀਆਂ ਇਕਾਗਰ ਕਰਦੇ ਹੋਏ ਆਪਣੀ ਸੁਰਤ ਨੂੰ ਇਸੇ ਜਗ੍ਹਾ ਤੇ ਬੈਠਿਆਂ ਹੋਇਆਂ ਆਪਣੀ ਸੁਰਤ ਨੂੰ ਅਸੀਂ ਉਸ ਠੰਡੇ ਬੁਰਜ ਦੇ ਵਿੱਚ ਲੈ ਕੇ ਚੱਲੀਏ, ਜਿਸ ਠੰਡੇ ਬੁਰਜ ਨੇ ਸਾਡੇ ਇਸ ਇਤਿਹਾਸ ਨੂੰ ਸਿਰਜਿਆ। ਆਓ ਗੁਰੂ ਪਿਆਰਿਓ, ਵਿਚਾਰ ਆਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੇ ਦਿਨ ਦੀ ਕਚਹਿਰੀ ਅਸੀਂ ਬਚਨ ਪੜ੍ਹ ਰਹੇ ਸਾਂ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਜਿਸ ਮਰਨ ਤੋਂ ਦੁਨੀਆ ਡਰੇ। ਕਹਿੰਦੇ ਮੈਨੂੰ ਉਹ ਮੌਤ ਇੰਨੀ ਪਿਆਰੀ ਲੱਗਦੀ ਹੈ ਨਾ, ਆਨੰਦ ਆਉਂਦਾ ਜਦੋਂ ਮੈਨੂੰ ਇਸ ਰਸਤੇ ਵੱਲ ਨੂੰ ਤੁਰਨਾ ਪਵੇ। ਤੇ ਹੁਣ ਠੰਡੇ ਬੁਰਜ ਦੇ ਅੰਦਰ ਦੂਸਰੇ ਦਿਨ ਦੀ ਕਚਹਿਰੀ ਤੋਂ ਬਾਅਦ ਜਦੋਂ ਮਾਤਾ ਦੇ ਕੋਲ ਪੁੱਤਰ ਰਾਤ ਨੂੰ ਕਚਹਿਰੀ ਲੱਗਣ ਤੋਂ ਬਾਅਦ ਮਾਤਾ ਦੀ ਗੋਦ ਵਿੱਚ ਆ ਕੇ ਬੈਠਦੇ ਆ ਨਾ, ਦਾਦੀ ਮਾਂ ਪੁੱਛਦੀ ਹੈ, ਪੁੱਤ ਅੱਜ ਕੀ ਵਾਪਰਿਆ ਉਸ ਕਚਹਿਰੀ ਵਿੱਚ? ਦਾਦੀ ਅਸੀਂ ਵੇਖਿਓ ਕੱਲ ਨੂੰ ਉਹ ਪਰਚੇ ਪਾਸ ਕਰ ਜਾਵਾਂਗੇ ਜਿਨ੍ਹਾਂ ਦੀ ਤਿਆਰੀ ਤੁਸੀਂ ਦਿਨ ਤੇ ਰਾਤ ਲਾ ਕੇ ਸਾਨੂੰ ਕਰਵਾਉਂਦੇ ਰਹੇ ਹੋ, ਅਸੀਂ ਪਾਸ ਹੋ ਜਾਣਾ ਹੈ। ਪੁੱਤ ਕੀ ਹੋਇਆ? ਦਾਦੀ ਉਹਨਾਂ ਨੇ ਫਤਵਾ ਜਾਰੀ ਕਰ ਦਿੱਤਾ, ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਤੇ ਹੁਣ ਕੱਲ ਨੂੰ ਅਸੀਂ ਦਾਦੇ ਦੀ ਗੋਦ ਵਿੱਚ ਬੈਠ ਜਾਣਾ। ਗੁਰੂ ਪਿਆਰਿਓ, ਕੁਝ ਇਤਿਹਾਸਕਾਰ ਲਿਖਦੇ ਨੇ, ਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਕਈ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ ਨੇ। ਨਿੱਕੀਆਂ ਨਿੱਕੀਆਂ ਜਿੰਦਾਂ ਨੂੰ ਉਹਨਾਂ ਦੇ ਸਰੀਰ ਤੇ ਸ਼ਮਕਾਂ ਦੀ ਮਾਰ ਮਾਰੀ ਜਾਂਦੀ ਹੈ। ਉਹਨਾਂ ਦੀਆਂ ਉਂਗਲਾਂ ਦੇ ਵਿੱਚ ਅੱਗ ਦੇ ਪਲੀਤੇ ਰੱਖ ਕੇ ਇਹ ਮਾਸ ਨੂੰ ਸਾੜਨ ਦਾ ਯਤਨ ਕੀਤਾ ਜਾਂਦਾ ਹੈ। ਭਾਵ ਹਰ ਪ੍ਰਕਾਰ ਦੀ ਸਜ਼ਾ ਦਿੱਤੀ ਜਾਂਦੀ ਹੈ। ਵੱਖੋ ਵੱਖ ਇਤਿਹਾਸਕਾਰਾਂ ਨੇ ਕੁਛ ਨਾ ਕੁਛ ਲਿਖਿਆ ਹੈ। ਅਸੀਂ ਕਹਿ ਸਕਦੇ ਹਾਂ ਕਿ ਕੇਵਲ ਨੀਹਾਂ ਤੇ ਆ ਕੇ ਗੱਲ ਨਹੀਂ ਮੁੱਕੀ, ਨੀਹਾਂ ਤੋਂ ਪਹਿਲਾਂ ਉਹਨਾਂ ਨੂੰ ਡਲਾਉਣ ਵਾਸਤੇ ਹੋਰ ਵੀ ਬਤੇਰਾ ਕੁਛ ਕੀਤਾ ਗਿਆ ਵੀ ਜਿਸ ਕਰਕੇ ਇਹਨਾਂ ਦਾ ਜਿਹੜਾ ਸਬਰ ਹੈ ਨਾ, ਇਹਨਾਂ ਦੇ ਅੰਦਰ ਦੀ ਹਿੰਮਤ ਉਹ ਡੋਲ ਜਾਏ। ਦਾਦੀ ਮਾਂ ਨੇ ਗਲਵੱਕੜੀ ਵਿੱਚ ਲਿਆ। ਹੁਣ ਉਸ ਸਮੇਂ ਨੂੰ ਯਾਦ ਕਰੀਏ ਗੁਰੂ ਪਿਆਰਿਓ, ਕਹਿੰਦੇ ਰਾਤ ਫਿਰ ਦਾਦੀ ਆਪਣੀ ਗੋਦ ਦਾ ਨਿੱਘ ਦਿੰਦੇ ਹੋਏ ਉਹਨਾਂ ਦੇ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਨੇ, ਉਹਨਾਂ ਨੂੰ ਇਤਿਹਾਸ ਦੀਆਂ ਸਾਖੀਆਂ ਸੁਣਾਉਂਦੇ ਨੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਰਾਤ ਬਤੀਤ ਹੁੰਦੀ ਹੈ। ਕਈ ਵਾਰ ਮਨ ਵਿੱਚ ਖਿਆਲ ਆਉਂਦਾ ਹੈ, ਐਸੀ ਰਾਤ ਪਹਿਲਾਂ ਵੀ ਕਈ ਵਾਰ ਆਈ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦ ਕੀਤਾ ਜਾਣਾ ਹੈ, ਤੇ ਇੱਕ ਰਾਤ ਐਸੀ ਹੈ ਉਹਨਾਂ ਦੇ ਸਾਹਮਣੇ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਸ਼ਹੀਦ ਹੋ ਕੇ ਉਹਨਾਂ ਦੇ ਸਰੀਰ ਸਾਹਮਣੇ ਨੇ। ਇੱਕ ਰਾਤ ਉਸ ਤੋਂ ਪਹਿਲਾਂ ਆਈ ਜਦੋਂ ਮੇਰਾ ਮਾਲਕ ਤੱਤੀ ਤਵੀ ਤੇ ਬੈਠਣ ਤੋਂ ਪਹਿਲਾਂ ਉਹਨੇ ਵੀ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਤਸੀਹਿਆਂ ਨੂੰ ਵੇਖਿਆ। ਵਕਤ ਅੱਜ ਫੇਰ ਆਇਆ। ਕਹਿੰਦੇ ਇਹ ਰਾਤ ਕੈਸੀ ਬੀਤੀ ਹੋਏਗੀ, ਅੱਜ ਤੱਕ ਦਾਦੀ ਤੋਂ ਵੱਖ ਨਹੀਂ ਹੋਏ ਉਹ ਬੱਚੇ। ਕੁਝ ਇਤਿਹਾਸਕਾਰ ਲਿਖਦੇ ਨੇ ਕਿ ਲਗਭਗ ਪੌਣੇ ਇੱਕ ਦੋ ਸਾਲ ਦੀ ਉਮਰ ਹੈ ਬਾਬਾ ਫਤਿਹ ਸਿੰਘ ਦੀ ਜਦੋਂ ਮਾਤਾ ਜੀ ਚੜ੍ਹਾਈ ਕਰ ਜਾਂਦੇ ਨੇ, ਤੇ ਉਸ ਤੋਂ ਬਾਅਦ ਮਾਤਾ ਗੁਜਰ ਕੌਰ ਨੇ ਕਦੇ ਵੀ ਉਸ ਉਹਨਾਂ ਪੋਤਿਆਂ ਦਾ ਵਸਾਹ ਨਹੀਂ ਕੀਤਾ, ਭਾਵ ਕਿ ਉਹਨਾਂ ਦਾ ਹਰ ਪ੍ਰਕਾਰ ਤੋਂ ਧਿਆਨ ਰੱਖਿਆ। ਅੱਜ ਪਹਿਲਾ ਵਕਤ ਆਉਣਾ ਕਿ ਜਦੋਂ ਦਾਦੀ ਦੇ ਕੋਲੋਂ ਵੱਖ ਹੋ ਜਾਣੇ ਨੇ। ਹੁਣ ਰਾਤ ਉਹ ਦਾਦੀ ਪਿਆਰ ਕਰਦੀ ਨਿਹਾਰਦੀ, ਕੇਵਲ ਸੰਸਾਰਿਕ ਪਿਆਰ ਨਹੀਂ, ਉਹਨਾਂ ਨੂੰ ਆਪਣੇ ਪਿਆਰ ਦੇ ਬੋਲਾਂ ਵਿੱਚੋਂ ਅਸੀਸਾਂ ਦਿੰਦੀ ਹੈ ਕਿ ਤੁਹਾਡਾ ਉਸ ਮਾਲਕ ਦੇ ਨਾਲ ਮਿਲਾਪ ਹੋ ਜਾਏ। ਇਸ ਤਰ੍ਹਾਂ ਰਾਤ ਬਤੀਤ ਹੋਈ ਤੇ ਜਦੋਂ ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੋਇਆ, ਦਾਦੀ ਨੇ ਉਸੇ ਪ੍ਰਕਾਰ ਪੋਤਿਆਂ ਨੂੰ ਗੋਦੀ ਵਿੱਚ ਬਿਠਾ ਕੇ ਉਹਨਾਂ ਨੂੰ ਲੋਰੀਆਂ ਸੁਣਾਈਆਂ, ਉਹਨਾਂ ਨੂੰ ਨਿਤਨੇਮ ਸੁਣਾਇਆ, ਉਹਨਾਂ ਨੂੰ ਬਾਣੀ ਪੜ੍ਹਨ ਵਾਲੇ ਪਾਸੇ ਪ੍ਰੇਰਿਆ। ਜਦੋਂ ਥੋੜਾ ਜਿਹਾ ਦਿਨ ਦਾ ਚੜ੍ਹਾਅ ਹੋਇਆ ਤੇ ਦਾਦੀ ਆਖਣ ਲੱਗੀ, ਪੁੱਤ ਹੁਣ ਵਕਤ ਨੇੜੇ ਹੈ, ਤੁਹਾਨੂੰ ਸਿਪਾਹੀਆਂ ਨੇ ਲੈਣ ਆਉਣਾ। ਉੱਥੇ ਅੱਲਾ ਯਾਰ ਖਾਂ ਜੋਗੀ ਨੇ ਬੜਾ ਸੋਹਣਾ ਲਿਖਿਆ ਸੀ, ਬੇਟਾ ਆਓ ਜਾਣੇ ਸੇ ਪਹਿਲੇ ਗਲੇ ਲਗਾ ਤੋ ਲੂੰ, ਆਓ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਗਲ ਨਾਲ ਤੇ ਲਾ ਲਵਾਂ। ਉਸ ਦਿਨ ਐਸੀ ਤਿਆਰੀ ਕੀਤੀ, ਕੁਝ ਲਿਖਤਾਂ ਮਿਲਦੀਆਂ ਨੇ ਕਿ ਜਿਹੜੇ ਉਹਨਾਂ ਦੇ ਨਵੇਂ-ਨਵੇਂ ਬਸਤਰ ਸੀ ਨਾ, ਬੜੇ ਸੋਹਣੇ, ਉਹ ਕੱਪੜੇ ਉਹਨਾਂ ਨੂੰ ਪਵਾਏ, ਚੂੜੀਦਾਰ ਪਜਾਮੀਆਂ ਪਵਾਈਆਂ, ਦਸਤਾਰਾਂ ਉਹ ਦਾਦੀ ਸਿਰ ਤੇ ਸਜਾਉਂਦੀ ਹੈ ਆਪਣੇ ਹੱਥੀਂ, ਜਿਸ ਤਰ੍ਹਾਂ ਕਿਸੇ ਲਾੜੀ ਮੌਤ ਨੂੰ ਵਿਆਹੁਣ ਵਾਸਤੇ ਜਾਣਾ ਹੋਵੇ। ਕੇਸੋਂ ਕੋ ਕੰਘੀ ਕਰੂੰ, ਜਰਾ ਮੂੰਹ ਧੁਲਾ ਤੋ ਲੂੰ, ਮੈਂ ਤੁਹਾਡੇ ਕੇਸਾਂ ਨੂੰ ਆਪਣੇ ਹੱਥੀਂ ਕੰਘੀ ਕਰਕੇ ਤੇ ਮੈਂ ਤੁਹਾਡੇ ਮੁਖ ਨੂੰ ਧੋਵਾਂ, ਮੈਂ ਤੁਹਾਡੇ ਤੋਂ ਵਾਰਨੇ ਬਲਿਹਾਰਨੇ ਜਾਵਾਂ। ਨੰਨੇ ਨੰਨੇ ਸਿਰੋਂ ਪਰ ਕਲਗੀ ਸਜਾ ਤੋ ਲੂੰ, ਕਹਿੰਦੇ ਆਪਣੇ ਹੱਥੀਂ ਉਹਨਾਂ ਦੇ ਸਿਰਾਂ ਦੇ ਉੱਤੇ ਕਲਗੀ ਸਜਾਈ। ਫਿਰ ਆਖਿਆ, ਜਾਣੇ ਸੇ ਪਹਿਲੇ, ਤੁਹਾਨੂੰ ਤੁਰਨ ਤੋਂ ਪਹਿਲਾਂ, ਮਰਨੇ ਸੇ ਪਹਿਲੇ ਦੁਲਹੇ ਬਣਾ ਤੋ ਲੂੰ। ਮੇਰਾ ਮਨ ਕਹਿੰਦਾ ਹੈ ਤੁਸੀਂ ਜਿਸ ਰਸਤੇ ਤੇ ਤੁਰਨਾ, ਇੱਧਰ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਸਜਾ ਕੇ ਦੁਲਹੇ ਬਣਾ ਲਵਾਂ, ਤਿਆਰ ਕਰ ਲਵਾਂ। ਕਹਿੰਦੇ ਦਾਦੀ ਮਾਂ ਇਸੇ ਤਰ੍ਹਾਂ ਉਹਨਾਂ ਨੂੰ ਤਿਆਰ ਕਰਦੀ ਹੈ, ਨਾਲ ਨਾਲ ਹੌਸਲਾ ਜਜ਼ਬਾ ਦਿੰਦੀ ਹੈ। ਇੰਨੇ ਨੂੰ ਸਿਪਾਹੀ ਆਏ, ਉਹਨਾਂ ਦੇ ਪੈਰਾਂ ਦਾ ਖੜਾਕ ਪੌੜੀ ਤੇ ਜਦੋਂ ਸੁਣਿਆ ਤੇ ਦਾਦੀ ਮਾਂ ਨੂੰ ਪਤਾ ਲੱਗ ਗਿਆ ਵੀ ਅੱਜ ਮੇਰੇ ਬੱਚੇ ਮੇਰੇ ਕੋਲ ਜਾਣੇ ਨੇ, ਪਰ ਅੱਜ ਜਾਣ ਤੋਂ ਬਾਅਦ ਇਸ ਬੁਰਜ ਦੇ ਵਿੱਚ ਮੇਰੇ ਕੋਲ ਵਾਪਸ ਨਹੀਂ ਆਉਣਗੇ। ਗੁਰੂ ਪਿਆਰਿਓ, ਕੈਸਾ ਮਾਹੌਲ ਹੈ। ਇਸ ਮਾਹੌਲ ਨੂੰ ਮੈਂ ਪਹਿਲਾਂ ਵੀ ਕਹਿ ਰਿਹਾ ਸੀ ਕਿ ਅਸੀਂ ਆਪਣੀਆਂ ਸੁਰਤੀਆਂ ਨੂੰ ਉਸ ਸਰਹੰਦ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਲੈ ਕੇ ਚੱਲੀਏ, ਫਿਰ ਅਹਿਸਾਸ ਕੀਤਾ ਜਾ ਸਕਦਾ ਹੈ। ਇਹ ਇਤਿਹਾਸ ਸਾਨੂੰ ਕਮਜ਼ੋਰ ਕਰਨ ਵਾਸਤੇ ਨਹੀਂ, ਇਹ ਇਤਿਹਾਸ ਸਾਡੇ ਅੰਦਰ ਵੈਰਾਗ ਪੈਦਾ ਕਰਦਾ ਹੈ ਵੀ ਜਦੋਂ ਸਾਨੂੰ ਪਤਾ ਲੱਗਦਾ ਹੈ ਆਹ ਕੁਛ ਬੀਤਿਆ ਤੁਹਾਡੇ ਨਾਲ। ਬੜੇ ਪਿਆਰ ਨਾਲ ਜਦੋਂ ਸਿਪਾਹੀ ਲੈਣ ਆਏ ਨੇ, ਦਾਦੀ ਮਾਂ ਗਲਵੱਕੜੀ ਵਿੱਚ ਉਹਨਾਂ ਬੱਚਿਆਂ ਨੂੰ ਲੈਂਦੀ ਹੈ, ਪਿਆਰ ਕਰਦੀ ਹੈ, ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾ ਰਹੀ ਹੋਏਗੀ। ਦੇਖੋ ਕੈਸੀ ਮਾਂ ਹੈ, ਅੱਜ ਮੈਂ ਤੁਹਾਨੂੰ ਤੋਰ ਦੇਣਾ, ਤੁਸੀਂ ਮੈਨੂੰ ਫਿਰ ਮਿਲਣਾ ਨਹੀਂ। ਜਦੋਂ ਸਿਪਾਹੀ ਲੈਣ ਵਾਸਤੇ ਆਏ, ਆਖਣ ਲੱਗੇ ਅਸੀਂ ਬੱਚਿਓ ਤੁਹਾਨੂੰ ਲੈਣ ਆਏ ਆ, ਸਾਨੂੰ ਹੁਕਮ ਹੋਇਆ ਕਿ ਤੁਹਾਨੂੰ ਅੱਜ ਨੀਹਾਂ ਵਿੱਚ ਚਿਣਿਆ ਜਾਣਾ ਹੈ ਤੇ ਅਸੀਂ ਤੁਹਾਨੂੰ ਲੈਣ ਵਾਸਤੇ ਆਏ ਆ। ਕਹਿੰਦੇ ਜਦੋਂ ਤੁਰਨ ਲੱਗਦੇ ਨੇ ਨਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਦਾਦੀ ਉਹਨਾਂ ਨੂੰ ਜਦੋਂ ਮਿਲਦੇ ਨੇ, ਅੱਜ ਮਿਲਣ ਤੋਂ ਬਾਅਦ ਜਦੋਂ ਦਾਦੀ ਮਾਂ ਤੋਰਨ ਲੱਗੀ, ਉਹਨੇ ਆਪਣਾ ਚਿਹਰਾ ਨਾ ਦੂਸਰੇ ਪਾਸੇ ਨੂੰ ਘੁਮਾਇਆ। ਮੈਂ ਬੇਨਤੀ ਕਰਾਂ, ਉਹ ਦਾਦੀ ਨੇ ਡਰਦਿਆਂ ਹੋਇਆਂ ਚਿਹਰਾ ਦੂਸਰੇ ਪਾਸੇ ਨਹੀਂ ਘੁਮਾਇਆ, ਅੰਦਰੋਂ ਡੋਲਦੀ ਹੋਈ ਨੇ ਮੂੰਹ ਦੂਸਰੇ ਪਾਸੇ ਨਹੀਂ ਕੀਤਾ। ਉਹ ਅੱਜ ਕਿਸੇ ਹੋਰ ਸਮਰੱਥਾ ਵਿੱਚ ਜੁੜ ਗਏ ਨੇ। ਦਾਦੀ ਨੇ ਹੱਥ ਜੋੜ ਲਏ ਐ, ਪੋਤੇ ਕੋਲੋਂ ਤੁਰੇ, ਪੌੜੀਆਂ ਉਤਰਨ ਲੱਗੇ ਤੇ ਬਾਬਾ ਫਤਿਹ ਸਿੰਘ ਆਖਣ ਲੱਗਿਆ, ਵੀਰਾ ਇੱਕ ਪਲ ਖਲੋ, ਅੱਜ ਦਾਦੀ ਨੇ ਪਾਸਾ ਦੂਸਰੇ ਪਾਸੇ ਕਰ ਲਿਆ, ਮੈਂ ਵੇਖ ਕੇ ਤੇ ਆਵਾਂ। ਜਿਹੜੀ ਦਾਦੀ ਸਾਨੂੰ ਹੌਸਲਾ ਦਿੰਦੀ, ਸਾਨੂੰ ਜਜ਼ਬਾ ਦਿੰਦੀ ਐ, ਉਹ ਦਾਦੀ ਕਿਤੇ ਅੱਜ ਡਰ ਤੇ ਨਹੀਂ ਗਈ, ਡੋਲ ਤੇ ਨਹੀਂ ਗਈ, ਨੀਹਾਂ ਵਿੱਚ ਚਿਣਿਆ ਜਾਣਾ ਹੈ। ਇਹ ਸੁਣ ਕੇ ਦਾਦੀ ਦਾ ਜਿਹੜਾ ਹੌਸਲਾ ਸੀ ਉਹ ਡੋਲਿਆ ਤੇ ਨਹੀਂ। ਜਦੋਂ ਫਤਿਹ ਸਿੰਘ ਜੋਰਾਵਰ ਨੂੰ ਰੋਕ ਕੇ ਦਾਦੀ ਦੇ ਕੋਲ ਆਇਆ, ਦਾਦੀ ਨੂੰ ਆਖਿਆ, ਦਾਦੀ ਮਾਂ ਅੱਜ ਆਪਣਾ ਚਿਹਰਾ ਕਿਉਂ ਘੁਮਾ ਲਿਆ?
ਤੂੰ ਤੇ ਸਾਨੂੰ ਹੌਸਲਾ ਦਿੰਨੀ ਐ, ਤੂੰ ਸਾਨੂੰ ਲੋਰੀਆਂ ਦਿੰਨੀ ਐ, ਤੂੰ ਡਰ ਕਿਉਂ ਗਈ ਐ? ਆਖਣ ਲੱਗੀ, ਪੁੱਤ ਡਰੀ ਨਹੀਂ, ਡਰੀ ਨਹੀਂ, ਮੈਂ ਅੱਜ ਹੱਥ ਜੋੜ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰ ਰਹੀ ਸਾਂ। ਅੱਜ ਤੱਕ ਦੀ ਮੇਰੀ ਜ਼ਿੰਮੇਵਾਰੀ ਸੀ ਸਿਰ ਦਿਆ ਸਾਈਆਂ, ਜੋ ਮੈਨੂੰ ਦੇ ਕੇ ਗਿਆ ਸੀ ਮੈਂ ਨਿਭਾ ਲਈ ਹੈ। ਅਸੀਂ ਇੱਕ ਦਿਨ ਪਹਿਲਾਂ ਵੀ ਵਿਚਾਰ ਰਹੇ ਸਾਂ ਨਾ ਕਿ ਮਾਤਾ ਗੁਜਰ ਕੌਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਸੀ, ਇਮਤਿਹਾਨਾਂ ਦੀ ਤਿਆਰੀ ਕਰ, ਤੇਰੇ ਵੀ ਪਰਚੇ ਬੜੇ ਸਖਤ ਪੈਣੇ ਨੇ। ਆਖਣ ਲੱਗੀ, ਸਿਰ ਦਿਆ ਸਾਈਆਂ, ਮੈਂ ਤੇਰੇ ਚਰਨਾਂ ਵਿੱਚ ਅਰਦਾਸ ਕਰਦੀ ਆਂ, ਆਹ ਪਰਚੇ ਸੀ ਜਿਹੜੇ ਤੂੰ ਮੈਨੂੰ ਆਖਦਾ ਸੀ, ਮੈਂ ਅੱਜ ਪੋਤਿਆਂ ਨੂੰ ਤੇਰੇ ਵੱਲ ਤੋਰਨ ਲੱਗੀ ਆਂ, ਅਰਦਾਸ ਕਰਦੀ ਆਂ ਅੱਜ ਇਹ ਤੇਰੀ ਗੋਦ ਵਿੱਚ ਆ ਜਾਣ, ਇਹਨਾਂ ਦਾ ਸਿਦਕ ਡੋਲੇ ਨਾ। ਦਾਦੀ ਤੂੰ ਪਾਸੇ ਨੂੰ ਕਿਉਂ ਮੂੰਹ ਘੁਮਾਇਆ? ਪੁੱਤ ਮੈਂ ਡਰੀ ਨਹੀਂ, ਮੈਂ ਤੁਹਾਡੇ ਦਾਦੇ ਦੇ ਚਰਨਾਂ 'ਚ ਅਰਦਾਸ ਕਰਦੀ ਸਾਂ, ਤੱਤੀ ਤਵੀ ਤੇ ਬਹਿਣ ਵਾਲਿਓ, ਤੁਸੀਂ ਚਾਂਦਨੀ ਚੌਕ ਵਿੱਚ ਆਪਣਾ ਆਪ ਕੁਰਬਾਨ ਕਰਨ ਵਾਲਿਓ, ਅੱਜ ਨਵੀਂ ਪ੍ਰੀਖਿਆ ਹੈ, ਅੱਜ ਨਵੀਂ ਸਜ਼ਾ ਨੀਆਂ ਵਿੱਚ ਚਿੰਨ ਵਾਲੀ। ਜੇ ਅੱਜ ਤੱਕ ਸਜ਼ਾਵਾਂ ਭੁਗਤਦੇ ਹੋਏ ਡਰੇ ਨਹੀਂ ਤੇ ਅੱਜ ਕਿਰਪਾ ਕਰਿਓ ਇਹਨਾਂ ਦੇ ਮਨ ਡੋਲ ਨਾ ਜਾਣ। ਕਹਿੰਦੇ ਇਹ ਕਹਿ ਕੇ ਦਾਦੀ ਨੇ ਫਿਰ ਹੌਸਲਾ ਦਿੱਤਾ। ਜਦੋਂ ਪੋਤਰੇ ਪੌੜੀਆਂ ਤੋਂ ਉਤਰਦੇ ਨੇ ਨਾ, ਉਤਰਦਿਆਂ ਉਤਰਦਿਆਂ ਕੀ ਵੇਖਿਆ ਜਾਂਦਾ ਹੈ, ਦਾਦੀ ਉਹਨਾਂ ਵੱਲ ਵੇਖਦੀ ਹੈ, ਜਿਵੇਂ ਜਿਵੇਂ ਜਾਂਦੇ ਨੇ ਪਾਸੇ ਹੁੰਦੇ ਜਾਂਦੇ ਐ ਚਿਹਰੇ। ਜਦੋਂ ਦਾਦੀ ਨੂੰ ਦਿਸਣੋਂ ਹਟ ਗਏ ਐ, ਭਾਵ ਕਿ ਪਾਸੇ ਹੋ ਗਏ ਨੇ, ਦਾਦੀ ਨੇ ਫਿਰ ਸਬਰ ਪਰਖਣ ਵਾਸਤੇ ਸੋਚਿਆ, ਅੱਜ ਮੇਰੇ ਤੋਂ ਪਾਸੇ ਗਏ ਨੇ। ਇੱਕ ਵਾਰ ਦਾਦੀ ਨੇ ਪੰਕਤੀ ਬੋਲੀ, ਵੇਖਾਂ ਤੇ ਸਹੀ ਮੇਰਾ ਜੋਰਾਵਰ ਸਿੰਘ ਤੇ ਮੇਰਾ ਫਤਿਹ ਸਿੰਘ ਅੱਜ ਜਵਾਬ ਦਿੰਦਾ। ਗੁਰੂ ਪਿਆਰਿਓ, ਸੰਸਾਰਿਕ ਮਾਪੇ ਆਪਣੇ ਬੱਚਿਆਂ ਦੀ ਅਨੇਕਾਂ ਪੱਖ ਤੋਂ ਤਿਆਰੀ ਕਰਾਉਂਦੇ ਹੋਣਗੇ ਕਿ ਸਾਡੇ ਬੱਚਿਆਂ ਨੇ ਕੋਈ ਕੰਪੀਟੀਸ਼ਨ ਵਿੱਚ ਭਾਗ ਲੈਣਾ, ਕੋਈ ਮੁਕਾਬਲਾ ਕਰਨਾ, ਸਾਡਾ ਬੱਚਾ ਕਿਤੇ ਨੀਵਾਂ ਨਾ ਪੈ ਜਾਏ। ਇੱਕ ਦਾਦੀ ਮਾਂ ਕਿਹੜੀ ਤਿਆਰੀ ਕਰਾਉਂਦੀ ਹੈ? ਸੂਰਾ ਸੋ ਪਹਿਚਾਨੀਐ। ਦਾਦੀ ਮਾਂ ਨੇ ਬੋਲਿਆ, ਬਾਬੇ ਬਾਬਾ ਫਤਿਹ ਸਿੰਘ ਜੀ ਨੇ ਅੱਗੋਂ ਫਟ ਜਵਾਬ ਦੇ ਦਿੱਤਾ, ਜੋ ਲੜੈ ਦੀਨ ਕੇ ਹੇਤ। ਹਾਲਾਂਕਿ ਸਰੂਰ ਸਰੀਰਾਂ ਦੀ ਇੰਨੀ ਦੂਰੀ ਹੈ, ਪਰ ਮਨ ਅੱਜ ਵੀ ਜੁੜਿਆ ਹੈ। ਜਦੋਂ ਪਾਸੇ ਹੋ ਗਏ, ਕਹਿੰਦੇ ਦੂਰ ਹੋ ਗਏ ਨੇ, ਆਵਾਜ਼ ਇਹ ਦਿੱਤੀ ਤੇ ਅੱਗੋਂ ਉਹਨਾਂ ਨੇ ਸੁਣਿਆ ਤੇ ਜਵਾਬ ਦਿੱਤਾ। ਕੁਝ ਸਮਾਂ ਪਿਆ, ਦਾਦੀ ਨੇ ਫਿਰ ਬੋਲਿਆ, ਪਹਿਲਾ ਮਰਨ ਕਬੂਲ। ਬਾਬਾ ਜੋਰਾਵਰ ਸਿੰਘ ਨੇ ਆਖਿਆ, ਫਤਿਹ ਸਿੰਘਾ ਪਹਿਲਾਂ ਮੈਨੂੰ ਬੋਲ ਲੈਣ ਦੇਈਂ, ਕਿਤੇ ਦਾਦੀ ਇਹ ਨਾ ਸੋਚੇ ਜੋਰਾਵਰ ਕੰਮ ਤੇ ਨਹੀਂ ਗਿਆ। ਜੋਰਾਵਰ ਨੇ ਜਵਾਬ ਦਿੱਤਾ ਅੱਗੋਂ, ਜਦੋਂ ਦਾਦੀ ਨੇ ਬੋਲਿਆ ਪਹਿਲਾ ਮਰਨ ਕਬੂਲ, ਜੋਰਾਵਰ ਸਿੰਘ ਨੇ ਆਖਿਆ ਜੀਵਨ ਕੀ ਛੱਡ ਆਸ। ਦਾਦੀ ਮਾਂ ਠਰਮਾ ਦੇ ਕੇ ਆਪਣੇ ਆਪ ਨੂੰ ਠੰਡੇ ਬੁਰਜ ਵਿੱਚ ਬੈਠ ਕੇ ਅਰਦਾਸ ਕਰਨ ਲੱਗੀ ਕਿ ਅਜੇ ਤੱਕ ਮੇਰੇ ਪੋਤਿਆਂ ਦੇ ਹੌਸਲੇ ਜਿਹੜੇ ਐ ਉਹ ਬੁਲੰਦ ਐ। ਕਹਿੰਦੇ ਇਸੇ ਤਰ੍ਹਾਂ ਜਦੋਂ ਸਾਹਿਬਜ਼ਾਦੇ ਉੱਥੇ ਨੇੜੇ ਪਹੁੰਚੇ ਨੇ ਨਾ, ਤੇ ਹੁਣ ਉਹਨਾਂ ਨੂੰ ਇੱਕ ਵਾਰ ਫੇਰ ਆਖਿਆ ਗਿਆ, ਵੇਖੋ ਜੀਵਨ ਦੀ ਕੋਈ ਜ਼ਿੰਦਗੀ ਦੀ ਆਸ ਨਹੀਂ ਹੈ ਜਿਹੜੇ ਰਸਤੇ ਤੇ ਤੁਸੀਂ ਚੱਲ ਪਏ ਹੋ। ਉਹ ਕਹਿੰਦੇ ਅਸੀਂ ਤੇ ਪਹਿਲਾਂ ਹੀ ਇਹ ਧਾਰ ਕੇ ਆਏ ਆ, ਪਹਿਲਾ ਮਰਨ ਕਬੂਲ, ਅਸੀਂ ਜੀਵਨ ਦੀ ਆਸ ਰੱਖ ਕੇ ਨਹੀਂ ਚੱਲੇ। ਇਸ ਤੋਂ ਬਾਅਦ ਉਹਨਾਂ ਨੇ ਆਖਿਆ, ਹੁਣ ਦੂਸਰੇ ਪਾਸੇ ਗੁਰੂ ਪਿਆਰਿਓ ਵੇਖੋ, ਉਹਨਾਂ ਬੱਚਿਆਂ ਨੂੰ ਸ਼ਹੀਦ ਕਰਨ ਵਾਸਤੇ ਕੋਈ ਤਿਆਰ ਨਹੀਂ ਹੈ। ਉਹ ਕਿਉਂ? ਪਾਪ ਬੜਾ ਨਾ, ਜ਼ੁਲਮ ਬੜਾ ਹੈ। ਉੱਥੇ ਕਿਸੇ ਦਾ ਮੁਕੱਦਮਾ ਚੱਲਦਾ ਹੈ, ਸ਼ਾਸ਼ਲ ਬੇਗ ਬਾਸ਼ਲ ਬੇਗ, ਉਹਨਾਂ ਨੂੰ ਆਖਿਆ ਗਿਆ ਇਹ ਕੰਮ ਤੁਸੀਂ ਕਰੋ, ਤੁਹਾਡੀਆਂ ਸਜ਼ਾਵਾਂ ਜਿਹੜੀਆਂ ਨੇ ਨਾ, ਜਿਹੜਾ ਤੁਹਾਡਾ ਅਦਾਲਤੀ ਕੇਸ ਇੱਥੇ ਚੱਲ ਰਿਹਾ ਹੈ ਉਹਨੂੰ ਖਤਮ ਕਰ ਦਿੱਤਾ ਜਾਏਗਾ, ਤੁਸੀਂ ਇਹ ਕੰਮ ਕਰੋ। ਹੁਣ ਉਹ ਆਪਣੀ ਸਜ਼ਾ ਮਾਫ ਕਰਾਉਣ ਵਾਸਤੇ ਕਿੰਨਾ ਵੱਡਾ ਪਾਪ ਕਰਦੇ ਨੇ। ਉਹ ਅੱਗੇ ਆਏ ਤੇ ਗੁਰੂ ਪਿਆਰਿਓ, ਉਹ ਮਾਹੌਲ ਜਿੱਥੇ ਗਾਰਾ ਵੀ ਹੈ, ਇੱਟਾਂ ਵੀ ਹੈ, ਜਲਾਦ ਵੀ ਹੈ, ਕਾਜੀ ਵੀ ਹੈ, ਵੇਖਣ ਵਾਲੇ ਵੀ ਨੇ, ਪਰ ਉੱਥੇ ਸ਼ਹਾਦਤ ਦੇਣ ਵਾਲਿਆਂ ਦਾ ਜਜ਼ਬਾ, ਕਹਿੰਦੇ ਨਹੀਂ ਅਸੀਂ ਡੋਲਦੇ ਨਹੀਂ ਆ। ਜਦੋਂ ਉਹਨਾਂ ਨੇ ਆਖਿਆ ਤੁਹਾਨੂੰ ਸ਼ਹੀਦ ਕਰ ਦਿੱਤਾ ਜਾਏਗਾ, ਕਹਿਣ ਲੱਗੇ ਅਸੀਂ ਖੁਸ਼ੀ-ਖੁਸ਼ੀ ਪ੍ਰਵਾਨ ਹੋਣ ਵਾਸਤੇ ਤਿਆਰ ਹਾਂ। ਅੱਗੋਂ ਕਾਜੀ ਨੇ ਆਖਿਆ, ਉਹਨਾਂ ਨੇ ਜਦੋਂ ਆਖਿਆ ਵੀ ਯਾਦ ਰੱਖਿਓ ਮੈਂ ਐਸਾ ਕਾਜੀ ਆ ਨਾ ਖਾਨਦਾਨੀ, ਮੈਂ ਜਿਹੜਾ ਵੀ ਫਤਵਾ ਸੁਣਾਉਣਾ ਫਤਵਾ ਕਦੇ ਵੀ ਕੈਂਸਲ ਨਹੀਂ ਕਰਦਾ, ਕਦੇ ਵੀ ਰੋਕਦਾ ਨਹੀਂ। ਬਾਬਾ ਫਤਿਹ ਸਿੰਘ ਜੀ ਆਖਣ ਲੱਗੇ ਅੱਜ ਤੇ ਮੁਕਾਬਲਾ ਹੀ ਬਰਾਬਰ ਦਾ ਹੋਇਆ ਹੈ, ਜੇ ਤੂੰ ਖਾਨਦਾਨੀ ਫਤਵਾ ਦੇਣ ਵਾਲਾ ਨਾ, ਸਾਡਾ ਖਾਨਦਾਨ ਅੱਜ ਤਾਈਂ ਫਤਵੇ ਸੁਣਦਾ ਹੀ ਆਇਆ। ਬੋਲੋ ਜੀ ਸਤਨਾਮ। ਜਲਾਦ ਆਖਦੇ ਨੇ ਅਸੀਂ ਖਾਨਦਾਨੀ ਜਲਾਦ ਹਾਂ, ਅਸੀਂ ਜਿਹੜੀ ਸਜ਼ਾ ਸਾਨੂੰ ਕਹਿ ਦਿੱਤੀ ਜਾਏ ਅਸੀਂ ਉਹ ਸਜ਼ਾ ਹਰ ਹੁਕਮ ਤੇ ਦਿੰਨੇ ਆ, ਅਸੀਂ ਖਾਨਦਾਨੀ ਜਲਾਦ ਹਾਂ। ਬਾਬਾ ਜ਼ੋਰਾਵਰ ਸਿੰਘ ਜੀ ਆਖਣ ਲੱਗੇ ਅੱਜ ਮੁਕਾਬਲਾ ਬਰਾਬਰ ਦਾ, ਤੂੰ ਖਾਨਦਾਨੀ ਜਲਾਦ ਹੈ ਤੇ ਅਸੀਂ ਖਾਨਦਾਨੀ ਸ਼ਹੀਦ ਆ, ਸਾਡੀ ਪੀੜ੍ਹੀ ਨੂੰ ਪੁੱਛ ਕੇ ਵੇਖ, ਅਸੀਂ ਸ਼ਹੀਦੀਆਂ ਦਿੰਦੇ ਆਏ ਆ। ਜਲਾਦ ਕਹਿੰਦਾ ਮੇਰੇ ਵੱਡੇ ਵਡੇਰੇ ਇਸ ਤਰ੍ਹਾਂ ਹੁਕਮ ਦੇ ਬੱਧੇ ਹੋਏ ਸਜ਼ਾਵਾਂ ਦਿੰਦੇ ਆਏ ਨੇ, ਉਹ ਕਹਿੰਦੇ ਅਸੀਂ ਵੀ ਸਜ਼ਾਵਾਂ ਭੁਗਤਦੇ ਆਏ ਆ। ਜਲਾਦ ਆਖਦਾ ਅਸੀਂ ਸਿਰ ਲੈਣ ਵਾਲਿਆਂ ਵਿੱਚੋਂ ਆ। ਬਾਬਾ ਫਤਿਹ ਸਿੰਘ ਆਖਦਾ ਅੱਜ ਮੁਕਾਬਲਾ ਬਰਾਬਰ ਦਾ, ਅਸੀਂ ਸਿਰ ਦੇਣ ਵਾਲਿਆਂ ਵਿੱਚੋਂ ਆ। ਬੋਲੋ ਜੀ ਸਤਨਾਮ। ਇਹ ਸੋਚਦਿਆਂ ਸੋਚਦਿਆਂ, ਇਹ ਵਿਚਾਰ ਹੁੰਦਿਆਂ ਹੁੰਦਿਆਂ ਜਦੋਂ ਪਤਾ ਨਹੀਂ ਡੋਲੇ, ਉਹਨਾਂ ਨੂੰ ਨੀਹਾਂ ਦੇ ਵਿੱਚ ਖੜੇ ਕਰਕੇ ਉਹ ਨੀਂਹ ਨੂੰ ਚਿੰਨ੍ਹਣਾ ਸ਼ੁਰੂ ਕਰ ਦਿੱਤਾ। ਗੁਰੂ ਪਿਆਰਿਓ, ਸਾਡੇ ਕੋਲ ਤਸਵੀਰਾਂ ਦੇ ਵਿੱਚ ਹੋਰ ਪ੍ਰਕਾਰ ਵਿਖਾਇਆ ਜਾਂਦਾ, ਪਰ ਕੁਝ ਇਤਿਹਾਸਕਾਰ ਲਿਖਦੇ ਨੇ ਇਸ ਪ੍ਰਕਾਰ ਚਿਣਿਆ ਜਾਂਦਾ ਵੀ ਸਰੀਰ ਦੇ ਨਾਲ ਬਿਲਕੁਲ ਦੀਵਾਰਾਂ ਨੇ, ਭਾਵ ਕਿ ਸਾਰਾ ਸਰੀਰ ਚਿੰਨ੍ਹਣਾ ਅਸੀਂ ਕਹਿ ਸਕਦੇ ਹਾਂ ਵੀ ਜਕੜਨਾ, ਉਹਨਾਂ ਨੂੰ ਨੀਹਾਂ ਦੇ ਵਿੱਚ ਇਸ ਤਰ੍ਹਾਂ ਜਕੜਿਆ ਜਾਂਦਾ ਹੈ।
ਜਕੜਦਿਆਂ ਜਕੜਦਿਆਂ ਅੰਦਰ ਜਿਹੜਾ ਜੁੜਿਆ, ਮੈਨੂੰ ਅੱਜ ਯਾਦ ਆਉਂਦਾ ਜਿਸ ਸਮੇਂ ਗੁਰੂ ਅਰਜਨ ਸਾਹਿਬ ਜੀ ਤੱਤੀ ਤਵੀ ਤੇ ਬੈਠੇ ਸੀ, ਉਹਨਾਂ ਨੇ ਆਪਣੀ ਲਿਵ ਜੋੜ ਲਈ ਸੀ, ਮਾਲਕਾ ਮੈਨੂੰ ਤੇਰਾ ਕੀਤਾ ਹੋਇਆ ਮਿੱਠਾ ਲੱਗ ਰਿਹਾ ਹੈ। ਉਸੇ ਪ੍ਰਕਾਰ ਸਾਹਿਬਜ਼ਾਦੇ ਅੱਜ ਆਪਣੀ ਲਿਵ ਜੋੜ ਕੇ ਉਹਨਾਂ ਨੂੰ ਫੇਰ ਆਖਿਆ ਜਾਂਦਾ, ਅਜੇ ਵੀ ਵਕਤ ਹੈ, ਅਜੇ ਵੀ ਵਕਤ ਹੈ। ਜਦੋਂ ਉਹ ਦੀਵਾਰ ਉੱਚੀ ਹੋਣ ਲੱਗੀ ਤੇ ਬਾਬਾ ਫਤਿਹ ਸਿੰਘ ਨਾ ਜਿਹੜਾ ਉਹ ਪਹਿਲਾਂ ਢੱਕਿਆ ਗਿਆ। ਬਾਬਾ ਜੋਰਾਵਰ ਸਿੰਘ ਨੇ ਫਤਿਹ ਸਿੰਘ ਵੱਲ ਵੇਖਿਆ, ਆਖਣ ਲੱਗਿਆ, ਵੀਰਿਆ ਦੁਨੀਆ ਤੇ ਆਇਆ ਤਾਂ ਮੇਰੇ ਮਗਰੋਂ ਸੇ, ਤੂੰ ਮੇਰੇ ਮਗਰੋਂ ਆਇਆ, ਪਰ ਅੱਜ ਦੀਵਾਰ ਨੇ ਤੈਨੂੰ ਪਹਿਲਾਂ ਢੱਕ ਲਿਆ। ਇਸੇ ਤਰ੍ਹਾਂ ਸੋਚਦਿਆਂ ਸੋਚਦਿਆਂ ਜਦੋਂ ਉਹ ਦੀਵਾਰ ਉੱਪਰ ਵੱਧਦੀ ਹੈ, ਬਾਬਾ ਫਤਿਹ ਸਿੰਘ ਦੀ ਠੋਡੀ ਤੋਂ ਉੱਪਰ ਹੋਈ ਤੇ ਉਹਨਾਂ ਦੋਵਾਂ ਵੀਰਾਂ ਨੇ ਆਖਰੀ ਵਾਰ ਗੱਜ ਕੇ ਆਪਸ ਵਿੱਚ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਸੀ ਫਤਿਹ, ਜਿਹੜੀ ਫਤਿਹ ਇੱਕ ਵਾਰ ਮਾਤਾ ਗੁਜਰ ਕੌਰ ਨੂੰ ਵੀ ਗਜਾ ਕੇ ਆਏ ਹੈ। ਹੁਣ ਜਦੋਂ ਕਹਿੰਦੇ ਉਹ ਦੀਵਾਰ ਉੱਚੀ ਹੋ ਗਈ ਹੈ, ਹੁਣ ਵਕਤ ਆਉਂਦਾ ਹੈ, ਸਾਹ ਅੰਦਰ ਘੁੱਟਣ ਕਰਕੇ ਉਹ ਦੋਵਾਂ ਦੇ ਸਰੀਰ ਡਿੱਗ ਪੈਂਦੇ ਨੇ। ਤੇ ਕੁਝ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਉਸ ਤੋਂ ਬਾਅਦ ਦੀਵਾਰ ਡਿੱਗਣ ਤੋਂ ਬਾਅਦ ਵੀ ਉਹਨਾਂ ਦੇ ਸਵਾਸ ਚੱਲਦੇ ਨੇ। ਤੇ ਦੂਸਰੇ ਪਾਸੇ ਉਹ ਜਲਾਦ ਕੀ ਕਰਦੇ ਨੇ, ਬਾਬਾ ਫਤਿਹ ਸਿੰਘ ਤੇ ਜੋਰਾਵਰ ਸਿੰਘ ਦੇ ਸਵਾਸ ਕੱਢਣ ਵਾਸਤੇ ਨਾ, ਤੇ ਕਹਿੰਦੇ ਪਹਿਲਾਂ ਬਾਬਾ ਜੋਰਾਵਰ ਸਿੰਘ ਜੀ ਦੇ ਜਿਹੜੇ ਸਾਹ ਵਾਲੀਆਂ ਰਗਾਂ ਨੇ ਨਾ, ਇੱਥੇ ਸ਼ਸਤਰ ਚਲਾਏ ਜਾਂਦੇ ਨੇ। ਤੇ ਕੁਝ ਇਤਿਹਾਸਕਾਰਾਂ ਨੇ ਲਿਖਿਆ ਵੀ ਬਾਬਾ ਜੋਰਾਵਰ ਸਿੰਘ ਜੀ ਲਗਭਗ ਡੇਢ ਕੁ ਮਿੰਟ ਰਹੇ ਨੇ, ਇਸ ਤੋਂ ਬਾਅਦ ਉਹਨਾਂ ਦੇ ਸਵਾਸ ਮੁੱਕ ਗਏ ਨੇ। ਤੇ ਬਾਬਾ ਫਤਿਹ ਸਿੰਘ ਜੀ ਲਗਭਗ ਸਾਢੇ ਬਾਰਾਂ ਮਿੰਟ ਇਸ ਤਰ੍ਹਾਂ ਉਹਨਾਂ ਦੇ ਸਰੀਰ ਵਿੱਚ ਸਵਾਸ ਨੇ। ਗੁਰੂ ਪਿਆਰਿਓ, ਜਦੋਂ ਉਹ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰ ਗਏ ਹੈ ਨਾ, ਦੂਸਰੇ ਪਾਸੇ ਟੋਡਰਮੱਲ ਨੂੰ ਪਤਾ ਲੱਗਿਆ, ਉਹ ਕਿਸੇ ਕਾਰਨ ਕਰਕੇ ਕਿਤੇ ਗਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਸਮੇਂ ਕੁਝ ਇਤਿਹਾਸਕਾਰਾਂ ਨੇ ਲਿਖਿਆ ਵੀ ਉਹਨੇ ਆਖਿਆ ਸੀ, ਗੁਰੂ ਸਾਹਿਬ ਜੀ ਮੈਂ ਕੀ ਸੇਵਾ ਕਰਾਂ? ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਸੀ, ਸਮਾਂ ਆਉਣ ਤੇ ਤੇਰੇ ਕੋਲ ਬਹੁਤ ਵੱਡੀ ਸੇਵਾ ਲੈਣੀ ਹੈ। ਟੋਡਰਮੱਲ ਭੱਜ ਕੇ ਆਇਆ, ਜਿੰਨੇ ਨੂੰ ਵੇਖਿਆ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ। ਟੋਡਰਮੱਲ ਭੱਜ ਕੇ ਠੰਡੇ ਬੁਰਜ ਵੱਲ ਨੂੰ ਗਿਆ ਮਾਤਾ ਗੁਜਰ ਕੌਰ ਨੂੰ ਦੱਸਣ ਵਾਸਤੇ। ਹੁਣ ਇੱਥੇ ਕੁਝ ਇਤਿਹਾਸਕਾਰਾਂ ਨੇ ਲਿਖਿਆ ਹੈ, ਉਹਨਾਂ ਵੱਲੋਂ ਮਾਤਾ ਗੁਜਰ ਕੌਰ ਨੂੰ ਵੀ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ। ਕੁਝ ਇਤਿਹਾਸਕਾਰ ਲਿਖਦੇ ਨੇ ਜਦੋਂ ਟੋਡਰਮੱਲ ਮਾਤਾ ਜੀ ਨੂੰ ਦੱਸਣ ਵਾਸਤੇ ਜਾਂਦਾ ਹੈ, ਮਾਤਾ ਜੀ ਬੱਚੇ ਸ਼ਹੀਦੀਆਂ ਪ੍ਰਾਪਤ ਕਰ ਗਏ, ਤੇ ਦੇਖਦਾ ਹੈ ਮਾਤਾ ਵੀ ਪਹਿਲਾਂ ਉਸ ਕਾਲ ਪੁਰਖ ਦੇ ਵਿੱਚ ਆਪਣੀ ਸੁਰਤ ਮਿਲਾ ਚੁੱਕੇ ਹੁੰਦੇ ਨੇ। ਬੋਲੋ ਜੀ ਸਤਨਾਮ।
ਉਹ ਮਾਤਾ ਗੁਜਰ ਕੌਰ ਜਿਹੜੀ ਆਖਦੀ ਸੀ, ਮੈਂ ਜਰ ਲਵਾਂਗੀ ਸੋਹਣਿਓ, ਮੇਰਾ ਵੱਡਾ ਜੇਰਾ, ਮੇਰੇ ਪੀੜਾਂ ਸਾਂਭਣ ਵਾਸਤੇ ਦਿਲ ਥਾਂ ਬਥੇਰਾ, ਮੈਂ ਜਰ ਲੈਣਾ, ਮੇਰਾ ਜੇਰਾ ਬਹੁਤ ਵੱਡਾ ਹੈ। ਕਹਿੰਦੇ ਪੀੜਾਂ ਸਾਂਭਣ ਵਾਸਤੇ ਦਿਲ ਥਾਂ ਬਥੇਰਾ, ਕਿਹੜਾ ਸੱਲ ਜਿਹੜਾ ਦਿਲ ਵਿੱਚ ਨਹੀਂ ਲਾ ਬੈਠਾ ਡੇਰਾ। ਵਿੱਚ ਦਹਿਲੀਜ਼ਾਂ ਆ ਖੜੀ ਹੱਥ ਬਾਹੀਂ ਪਾ ਕੇ, ਰੁਕ ਗਈ ਮਮਤਾ ਤੜਫਦੀ ਬੁੱਲਾਂ ਤੇ ਆ ਕੇ। ਕਹਿੰਦੇ ਕੀ ਕੁਛ ਬੀਤਿਆ ਹੋਏਗਾ, ਹੰਝੂ ਪੀ ਲਏ ਅੰਦਰ ਏ ਉਸ ਚੀਕਾਂ ਲਾ ਕੇ। ਕਹਿੰਦੇ ਆਪਣੇ ਸਬਰ ਨੂੰ ਅੰਦਰੋਂ ਅੰਦਰ ਉਹਨਾਂ ਨੇ ਦੱਬ ਲਿਆ। ਜਦੋਂ ਮਾਤਾ ਗੁਜਰ ਕੌਰ ਜੀ ਪਰ ਪੜ੍ਹਦੇ ਆ ਨਾ, ਤੇ ਉਹਨਾਂ ਨੇ ਆਖਿਆ ਸੀ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਜੋ ਮੇਰੇ ਤੇ ਬੀਤੀ ਉਹ ਮੈਂ ਜਾਣਾ, ਜੋ ਮੇਰੇ ਤੇ ਬੀਤੀ ਹੈ ਨਾ ਉਹ ਕੇਵਲ ਮੈਂ ਹੀ ਜਾਣ ਸਕਦੀ ਹਾਂ। ਘੜੀ ਘੜੀ ਗੁਜਰੀ, ਪਲ ਪਲ ਗੁਜਰੀ, ਕੁਝ ਅੱਜ ਗੁਜਰੀ, ਕੁਝ ਕੱਲ ਗੁਜਰੀ। ਕਹਿੰਦੇ ਘੜੀ ਘੜੀ ਮੇਰੇ ਸਬਰ ਨੂੰ ਪਰਖਿਆ ਗਿਆ ਹੈ, ਪਲ ਪਲ ਦੇ ਵਿੱਚ ਮੇਰੇ ਤੇ ਜੋ ਬੀਤਿਆ ਨਾ, ਕਹਿੰਦੇ ਪਹਿਲਾਂ ਪਤੀ ਦਿੱਤਾ, ਫਿਰ ਪੁੱਤ ਤੋਰੇ, ਹੁਣ ਮੌਤ ਆਖਦੀ ਤੈਨੂੰ ਵੀ ਚੱਲ ਗੁਜਰੀ। ਬੋਲੋ ਜੀ ਸਤਨਾਮ। ਟੋਡਰਮੱਲ ਜਦੋਂ ਆ ਕੇ ਦੇਖਦਾ ਹੈ, ਉਸ ਤੋਂ ਬਾਅਦ ਗੁਰੂ ਪਿਆਰਿਓ ਮੈਂ ਥੋੜਾ ਜਿਹਾ ਵਕਤ ਲੈਣਾ ਕਿਉਂਕਿ ਇਤਿਹਾਸ ਦੀ ਸਮਾਪਤੀ ਕਰਨੀ ਹੈ। ਹੁਣ ਸੇਵਾ ਕਰਨ ਵਾਲਿਆਂ ਨੇ ਕਿਸ ਪ੍ਰਕਾਰ ਆਪਣਾ ਯੋਗਦਾਨ ਪਾਇਆ ਹੈ। ਟੋਡਰਮੱਲ ਨੇ ਆ ਕੇ ਵੇਖਿਆ ਮਾਤਾ ਜੀ ਵੀ ਸ਼ਹੀਦ ਨੇ, ਦੂਸਰੇ ਪਾਸੇ ਅਹ ਬੱਚੇ ਵੀ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਤੇ ਟੋਡਰਮੱਲ ਨੇ ਛੇਤੀ ਜਾ ਕੇ ਘਰੇ ਆਪਣੇ ਜਾ ਕੇ ਆਪਣੀ ਪਤਨੀ ਕੋਲ ਰੋਣਾ ਕਰਲਾਉਣਾ ਸ਼ੁਰੂ ਕਰ ਦਿੱਤਾ। ਆਖਣ ਲੱਗੀ ਕੀ ਹੋਇਆ? ਕਹਿਣ ਲੱਗਾ ਕੀ ਦੱਸਾਂ ਤੈਨੂੰ, ਅੱਜ ਨਿੱਕੀਆਂ ਨਿੱਕੀਆਂ ਜਿੰਦਾਂ ਦੇ ਨਾਲ ਕੀ ਵਾਪਰਿਆ ਹੈ। ਨਿੱਕੇ ਨਿੱਕੇ ਬੱਚੇ ਉਹਨਾਂ ਨੂੰ ਨੀਹਾਂ ਵਿੱਚ ਜ਼ਾਲਮਾਂ ਨੇ ਚਿਣ ਕੇ ਸ਼ਹੀਦ ਕਰ ਦਿੱਤਾ ਹੈ ਤੇ ਦੂਸਰੇ ਪਾਸੇ ਮਾਤਾ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ। ਮੈਂ ਚਾਹੁੰਦਾ ਆਖਰੀ ਵਾਰ ਮੇਰੇ ਗੁਰੂ ਦੇ ਪਰਿਵਾਰ ਦੇ ਜਿਹੜੇ ਸਰੀਰ ਨੇ ਨਾ ਉਹ ਨਾ ਰੁਲਣ, ਮੈਂ ਸੰਸਕਾਰ ਕਰਨਾ ਚਾਹੁੰਦਾ, ਪਰ ਮੇਰੇ ਕੋਲ ਤੇ ਬਹੁਤਾ ਕੁਛ ਹੈ ਵੀ ਨਹੀਂ, ਉਹਨਾਂ ਨੇ ਤੇ ਕੀਮਤਾਂ ਵੀ ਬੜੀਆਂ ਵੱਡੀਆਂ ਰੱਖ ਦੇਣੀਆਂ ਨੇ। ਕਹਿੰਦੇ ਐਸੀ ਪਤਨੀ ਜਿਹਨੇ ਆਪਣੇ ਘਰ ਵਿੱਚੋਂ ਸਾਰਾ ਕੁਛ ਕੱਢ ਕੇ ਅੱਗੇ ਰੱਖ ਦਿੱਤਾ ਹੈ, ਸਿਰ ਦਿਆ ਸਾਈਆਂ, ਆ ਲੈ ਗਹਿਣੇ, ਆ ਲੈ ਧਨ ਦੌਲਤ, ਕੀ ਕਰਨਾ ਜੇ ਗੁਰੂ ਦੇ ਪਰਿਵਾਰ ਦੀ ਸੇਵਾ ਨਾ ਕਰ ਸਕੇ। ਜਾ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਮਿਲੇ। ਦੂਸਰੇ ਪਾਸੇ ਬਾਬਾ ਮੋਤੀ ਰਾਮ ਮਹਿਰਾ ਜੀ ਜਿੰਨੀ ਵਾਰ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ ਜਾਂਦੇ ਰਹੇ ਨੇ ਨਾ, ਓਨਾ ਚਿਰ ਉਹ ਕੁਛ ਨਾ ਕੁਛ ਦੇ ਕੇ ਸਿਪਾਹੀਆਂ ਨੂੰ ਦੁੱਧ ਪਿਆਉਣ ਠੰਡੇ ਬੁਰਜ ਵਿੱਚ ਜਾਂਦੇ ਰਹੇ ਹੈ। ਤੇ ਕਹਿੰਦੇ ਅੱਗੋਂ ਕੀ ਹੁੰਦਾ ਹੋਇਆ, ਜਿਸ ਦਿਨ ਕੋਲ ਕੁਛ ਨਹੀਂ ਨਾ ਬਚਦਾ, ਇੱਕ ਦਿਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵੀ ਘਰ ਪਤਨੀ ਨੂੰ ਆ ਕੇ ਆਖਿਆ ਸੀ, ਮੈਂ ਸੇਵਾ ਕਿਵੇਂ ਕਰਾਂ, ਮੇਰੇ ਕੋਲ ਕੁਛ ਬਚਿਆ ਨਹੀਂ। ਉਹਨੇ ਵੀ ਆਪਣੇ ਗਹਿਣੇ ਲਾਹ ਕੇ ਫੜਾ ਦਿੱਤੇ ਸੀ, ਕੀ ਕਰਨਾ ਇਹਨਾਂ ਗਹਿਣਿਆਂ ਦਾ, ਇਹ ਤੇ ਸਰੀਰ ਦੇ ਗਹਿਣੇ ਨੇ ਨਾ। ਜੇ ਅੱਜ ਸਾਡੇ ਬੱਚੇ ਵਰਗੇ ਬੱਚੇ ਠੰਡੇ ਬੁਰਜ ਵਿੱਚ ਠਰਦੇ ਨੇ, ਆ ਲੈ ਮੇਰੇ ਗਹਿਣੇ ਤੇ ਉਹਨਾਂ ਨੂੰ ਦੁੱਧ ਦੀ ਸੇਵਾ ਕਰ। ਕਹਿੰਦੇ ਆਪਣੇ ਘਰ ਦਾ ਸਾਰਾ ਧਨ ਵੀ ਸਿਪਾਹੀਆਂ ਤੱਕ ਦੇ ਕੇ ਸੇਵਾ ਵਿੱਚ ਕੋਈ ਆਂਚ ਨਹੀਂ ਸੀ ਆਉਣ ਦਿੱਤੀ।
ਬਾਬਾ ਮੋਤੀ ਰਾਮ ਮਹਿਰਾ, ਟੋਡਰ ਮੱਲ ਜੀ ਪਰਿਵਾਰ ਇਕੱਠੇ ਹੋਏ ਨੇ। ਕਹਿੰਦੇ ਹੰਸਲਾ ਨਦੀ ਦੇ ਕਿਨਾਰੇ ਸਾਹਿਬਜ਼ਾਦਿਆਂ ਦੇ ਸਰੀਰ ਨੇ, ਮਾਤਾ ਜੀ ਦਾ ਸਰੀਰ ਠੰਡੇ ਬੁਰਜ ਕੋਲ ਹੈ, ਤੇ ਕਹਿੰਦੇ ਉਹਨਾਂ ਦੇ ਸਰੀਰਾਂ ਨੂੰ ਵੀ ਨਦੀ ਦੇ ਕਿਨਾਰੇ ਰੱਖਿਆ ਗਿਆ ਹੈ ਵੀ ਇਸ ਤਰ੍ਹਾਂ ਪੰਛੀ ਨੋਚ ਨੋਚ ਕੇ ਖਾ ਜਾਣਗੇ। ਉਹਨਾਂ ਨੇ ਸੋਚਿਆ ਇਹ ਅਸੀਂ ਨਹੀਂ ਹੋਣ ਦੇਣਾ। ਜਾ ਕੇ ਵਜ਼ੀਰ ਖਾਨ ਨੂੰ ਆਖਿਆ, ਅਸੀਂ ਸੰਸਕਾਰ ਕਰਨਾ ਚਾਹੁੰਦੇ ਆ ਬੱਚਿਆਂ ਦਾ, ਗੁਰੂ ਦੇ ਪਿਆਰਿਆਂ ਦਾ। ਤੇ ਵਜ਼ੀਰ ਖਾਨ ਨੇ ਆਖਿਆ ਵੀ ਇਹ ਨਹੀਂ ਹੋ ਸਕਦਾ, ਤੁਹਾਨੂੰ ਥਾਂ ਨਹੀਂ ਦਿੱਤੀ ਜਾਣੀ। ਕਿਸ ਪ੍ਰਕਾਰ ਉਹਨਾਂ ਨੇ ਗੱਲਬਾਤ ਕੀਤੀ, ਫਿਰ ਇਹ ਹੋਇਆ ਵੀ ਜਿੰਨੀ ਥਾਂ ਚਾਹੀਦੀ ਹੈ ਉਹਨੂੰ ਮਿਣ ਕੇ ਆਓ, ਜਿੱਥੇ ਗੁਰਦੁਆਰਾ ਸਾਹਿਬ ਜੋਤੀ ਸਰੂਪ ਹੈ ਉਹ ਥਾਂ ਨੂੰ ਮਿਣ ਕੇ ਤੇ ਵੇਖੋ ਉਹਨਾਂ ਕਹਿਰਵਾਨਾਂ ਨੇ ਉਹ ਥਾਂ ਨੂੰ ਕਿਸ ਰੇਟ ਦਿੱਤਾ। ਉਹ ਮੋਹਰਾਂ ਨੂੰ ਖੜਾ ਕਰਕੇ, ਮੋਹਰਾਂ ਵਿਛਾਈਆਂ ਵੀ ਨਹੀਂ, ਭਾਵ ਕਿ ਖੜੀਆਂ ਕੀਤੀਆਂ ਜਾਣਗੀਆਂ ਤੇ ਮੋਹਰਾਂ ਸਾਡੇ ਕੋਲ ਵੱਧ ਆਉਣਗੀਆਂ, ਤੇ ਮੋਹਰਾਂ ਖੜੀਆਂ ਕੀਤੀਆਂ ਗਈਆਂ, ਉਹ ਮੋਹਰਾਂ ਨੂੰ ਝੋਲੇ ਵਿੱਚ ਪਾ ਲਿਆ ਗਿਆ, ਥੈਲੀ ਵਿੱਚ ਪਾ ਲਿਆ ਗਿਆ ਤੇ ਥਾਂ ਦੇ ਦਿੱਤੀ ਗਈ ਹੈ। ਕਹਿੰਦੇ ਟੋਡਰ ਮੱਲ ਜੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ, ਕਹਿੰਦੇ ਟੋਡਰ ਮੱਲ ਜੀ ਦੀ ਪਤਨੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਮਾਤਾ ਜੀ ਮਾਤਾ ਗੁਜਰ ਕੌਰ ਦੇ ਸਰੀਰ ਦਾ ਇਸ਼ਨਾਨ ਕਰਵਾਉਂਦੇ ਨੇ, ਸੇਵਾ ਕਰਦੇ ਨੇ। ਇਸ ਤਰ੍ਹਾਂ ਉੱਥੇ ਟੋਡਰ ਮੱਲ ਦਾ ਇੱਕ ਭਰਾ ਵੀ ਹੈ। ਇਹਨਾਂ ਨੇ ਰਲ ਮਿਲ ਕੇ ਗੁਰੂ ਦੇ ਬੱਚਿਆਂ ਦਾ, ਗੁਰੂ ਦੇ ਪਰਿਵਾਰ ਦਾ ਸੰਸਕਾਰ ਕੀਤਾ। ਤੇ ਸੰਸਕਾਰ ਕਰਨ ਤੋਂ ਪਹਿਲਾਂ ਟੋਡਰ ਮੱਲ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਇਹ ਗੱਲ ਆਖੀ, ਸਾਨੂੰ ਚੰਦਨ ਦੀ ਲੱਕੜ ਚਾਹੀਦੀ ਹੈ, ਅੱਜ ਆਖਰੀ ਵਾਰ ਸੇਵਾ ਕਰਨ ਦਾ ਮੌਕਾ ਨਾ, ਮੇਰੇ ਪਾਤਸ਼ਾਹ ਜੀ ਦੇ ਬੱਚੇ ਨੇ, ਮਾਤਾ ਜੀ ਨੇ ਚੰਦਨ ਦੀ ਲੱਕੜ ਵਿੱਚ ਉਹਨਾਂ ਦਾ ਸੰਸਕਾਰ ਕੀਤਾ। ਸੰਸਕਾਰ ਕਰਨ ਤੋਂ ਬਾਅਦ ਹੁਣ ਕਈ ਵਾਰ ਮਨ ਵਿੱਚ ਖਿਆਲ ਆਉਂਦਾ ਹੈ, ਜੇ ਦੁਨੀਆ ਵਿੱਚ ਕੋਈ ਵੀ ਮਹਿੰਗੀ ਜਗ੍ਹਾ ਹੈ ਤੇ ਉਹ ਅੱਜ ਹੈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸਭ ਤੋਂ ਮਹਿੰਗੀ ਜਗ੍ਹਾ ਜਿਸ ਨੂੰ ਉਸ ਵਕਤ ਵਿੱਚ ਮੋਹਰਾਂ ਖੜੀਆਂ ਕਰਕੇ ਖਰੀਦਿਆ ਗਿਆ ਹੋਵੇ, ਤੇ ਮੈਂ ਕਈ ਵਾਰ ਸੋਚਦਾ ਜੇ ਸਭ ਤੋਂ ਮਹਿੰਗਾ ਦੁੱਧ ਕਿਤੇ ਵਿਕਿਆ, ਉਹ ਵਿਕਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਉਹ ਦੋ ਤਿੰਨ ਦਿਨ ਦੁੱਧ ਪਿਆਉਣ ਦੇ ਵੰਡੇ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜਾਂਦਾ ਹੈ। ਬੋਲੋ ਜੀ ਸਤਨਾਮ। ਕਿੰਨੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ। ਦੂਸਰੇ ਪਾਸੇ ਗੰਗੂ ਦੀ ਵਾਰੀ ਆਈ, ਗੰਗੂ ਨਾਲ ਨਿਬੜਿਆ ਗਿਆ। ਦਸ ਜਿਹੜੀਆਂ ਮਾਤਾ ਕੋਲੋਂ ਮੋਹਰਾਂ ਚੁੱਕੀਆਂ ਕਿੱਥੇ ਐ? ਕੁਝ ਇਤਿਹਾਸਕਾਰ ਲਿਖਦੇ ਗੰਗੂ ਮੋਹਰਾਂ ਦੱਸਦਾ ਹੈ, ਉਹਨੇ ਕਿਤੇ ਮੋਹਰਾਂ ਨੱਪੀਆਂ, ਸਮੇਂ ਤੇ ਮੋਹਰਾਂ ਲੱਭਦੀਆਂ ਨਹੀਂ। ਗੰਗੂ ਕੁੱਟ ਖਾਂਦਾ ਖਾਂਦਾ ਜਿਹੜਾ ਇਨਾਮ ਦੀ ਆਸ ਰੱਖਦਾ ਸੀ ਨਾ, ਉਹ ਗੰਗੂ ਵੀ ਆਪਣੇ ਪ੍ਰਾਣ ਤਿਆਗ ਗਿਆ। ਦੂਸਰੇ ਪਾਸੇ ਮੇਰਾ ਪਾਤਸ਼ਾਹ ਮਾਛੀਵਾੜੇ ਦੀ ਧਰਤੀ ਤੋਂ ਅੱਗੇ ਨੂੰ ਤੁਰਦਾ ਹੈ। ਗਨੀ ਖਾਂ ਨਬੀ ਖਾਂ ਨੂੰ ਵਾਪਸ ਭੇਜਿਆ ਤੇ ਉੱਥੇ ਰਾਏ ਕੱਲੇ ਨੂੰ ਆਖਿਆ, ਜਾਓ ਮੇਰੇ ਸਾਹਿਬਜ਼ਾਦਿਆਂ ਦੀ ਖਬਰ ਲੈ ਕੇ ਆਓ। ਤੇ ਕਹਿੰਦੇ ਰਾਏ ਕੱਲੇ ਨੂੰ ਤੋਰਿਆ ਤੇ ਉਧਰੋਂ ਨੂਰਾ ਮਾਈ ਆ ਕੇ ਪਾਤਸ਼ਾਹ ਜੀ ਨੂੰ ਮਿਲਦਾ ਹੈ। ਨੂਰਾ ਮਾਈ ਜਦੋਂ ਪਾਤਸ਼ਾਹ ਜੀ ਦੇ ਕੋਲ ਆਇਆ ਨਾ, ਅੱਖਾਂ ਵਿੱਚ ਬੜਾ ਜ਼ਿਆਦਾ ਵੈਰਾਗ ਆ ਗਿਆ। ਪਾਤਸ਼ਾਹ ਜੀ ਕਹਿੰਦੇ ਕੀ ਹੋਇਆ? ਪਾਤਸ਼ਾਹ, ਦੱਸ ਨਹੀਂ ਸਕਦਾ ਤੇਰੇ ਬੱਚਿਆਂ ਨਾਲ ਕੀ ਬੀਤੀ ਹੈ। ਉਹਨਾਂ ਨੂੰ ਇੰਨੇ ਤਸੀਹੇ ਦੇਣ ਤੋਂ ਬਾਅਦ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਪਾਤਸ਼ਾਹ ਜੀ ਨੇ ਪੁੱਛਿਆ, ਸ਼ਹੀਦ ਕਰਨ ਕਰਨ ਦਾ ਕੋਈ ਡਰ ਨਹੀਂ ਹੈ, ਕੀ ਹੋਇਆ ਸਜ਼ਾਵਾਂ ਦੇ ਦਿੱਤੀਆਂ? ਤੂੰ ਮੈਨੂੰ ਇਹ ਗੱਲ ਦੱਸ ਕਿ ਉੱਥੇ ਤੇਰੇ ਸੁਣਨ ਵਿੱਚ ਇਹ ਆਇਆ ਵੀ ਜਦੋਂ ਸਜ਼ਾਵਾਂ ਦਿੱਤੀਆਂ ਹੋਣ, ਛੋਟੇ ਸਾਹਿਬਜ਼ਾਦੇ ਡੋਲੇ ਹੋਣ, ਛੋਟੇ ਸਾਹਿਬਜ਼ਾਦਿਆਂ ਦੀਆਂ ਅੱਖਾਂ 'ਚੋਂ ਪਾਣੀ ਆਇਆ ਹੋਵੇ, ਉਹਨਾਂ ਨੇ ਆਖਿਆ ਹੋਵੇ ਛੱਡ ਦਿਓ। ਕਹਿੰਦੇ ਸੁਣਦੇ ਸੁਣਦੇ ਭਾਈ ਮਾਨ ਸਿੰਘ ਜੀ ਨਾਲ ਨੇ, ਉਹ ਵੀ ਵੈਰਾਗ ਵਿੱਚ ਆ ਗਏ, ਅੱਖਾਂ 'ਚੋਂ ਪਾਣੀ ਆ ਗਿਆ। ਤੇ ਉਸ ਉਹਨੇ ਨੂਰੇ ਨੇ ਆਖਿਆ, ਨਹੀਂ ਪਾਤਸ਼ਾਹ, ਜਦੋਂ ਵੀ ਮੈਂ ਸੁਣ ਕੇ ਆਇਆ, ਉਹਨਾਂ ਨੇ ਆਖਿਆ ਵੀ ਸਾਹਿਬਜ਼ਾਦਿਆਂ ਨੇ ਜਿੰਨੀਆਂ ਵੀ ਸਜ਼ਾਵਾਂ ਭੁਗਤੀਆਂ ਨੇ ਨਾ ਚੜ੍ਹਦੀ ਕਲਾ ਵਿੱਚ, ਆਖਰੀ ਵਾਰ ਦੀ ਫਤਿਹ ਵੀ ਉਹਨਾਂ ਦੀ ਚੜ੍ਹਦੀ ਕਲਾ ਵਾਲੀ ਸੀ। ਉੱਥੇ ਗੁਰੂ ਪਾਤਸ਼ਾਹ ਜੀ ਨੇ ਭਾਈ ਮਾਨ ਸਿੰਘ ਨੂੰ ਆਖਿਆ, ਤੁਸੀਂ ਕਿਉਂ ਵਿਰਾਗ ਵਿੱਚ ਆਏ ਹੋ? ਕਹਿਣ ਲੱਗੇ, ਪਾਤਸ਼ਾਹ ਤੁਹਾਡਾ ਪਰਿਵਾਰ, ਤੁਸੀਂ ਇੰਨਾ ਕੁਛ ਵਾਰ ਦਿੱਤਾ। ਤੇ ਗੁਰੂ ਸਾਹਿਬ ਜੀ ਨੇ ਉੱਥੇ ਆਖਿਆ ਸੀ, ਨਹੀਂ, ਮੈਂ ਕਿੱਥੇ ਵਾਰਨ ਜੋਗਾ ਹੈ, ਜਦੋਂ ਢਹਿੰਦੇ ਹੋਏ ਦੇਸ਼ ਦਾ ਸਹਾਰਾ ਨਹੀਂ ਸੀ, ਉਦੋਂ ਪਿਤਾ ਧਰਮ ਲਈ ਵਾਰਿਆ ਮੈਂ, ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ, ਚਾਰ ਪੁੱਤ ਸੀ ਦਿੱਤੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ, ਸ਼ਹਿਨਸ਼ਾਹ ਨਾ ਮੈਨੂੰ ਕਹੋ ਸਿੰਘੋ, ਕਿਸ਼ਤਾਂ ਨਾਲ ਕਰਜ਼ ਉਤਾਰਿਆ ਮੈਂ। ਮੈਨੂੰ ਤੁਸੀਂ ਸ਼ਹਿਨਸ਼ਾਹ ਕਿਉਂ ਆਖਦੇ ਹੋ? ਕਿਸ਼ਤਾਂ ਸੀ, ਇੱਕ ਇੱਕ ਕਰਕੇ ਮੈਂ ਕਰਜ਼ ਉਤਾਰ ਦਿੱਤਾ। ਕਹਿੰਦੇ ਕਰਜ਼ ਤੇ ਮੇਰੇ ਸਿਰ ਮੋਤੀ ਰਾਮ ਵਰਗਿਆਂ ਨੇ ਵੱਡਾ ਕੀਤਾ, ਟੋਡਰਮਲ ਵਰਗਿਆਂ ਨੇ ਮੇਰੇ ਸਿਰ ਇੰਨਾ ਕਰਜ਼ ਚੜਾਇਆ ਜਿਹੜਾ ਮੈਂ ਸਾਰੀ ਉਮਰ ਲਾਹ ਹੀ ਨਹੀਂ ਸਕਦਾ। ਗੁਰੂ ਪਿਆਰਿਓ, ਅੰਤ ਵਿੱਚ ਬਸ ਮੈਂ ਇਹ ਬੇਨਤੀ ਕਰਦਾ, ਖਿਮਾ ਦਾ ਜਾਚਕ ਹੋ ਜਾਣਾ। ਅੱਜ ਵੀ ਇੰਜ ਜਾਪਦਾ ਜਿਵੇਂ ਸਰਹੰਦ ਦੀ ਧਰਤੀ ਤੇ ਠੰਡਾ ਬੁਰਜ ਅੱਜ ਵੀ ਪੁਕਾਰ ਕੇ ਆਖ ਰਿਹਾ ਹੋਵੇ, ਮਾਤਾ ਆਵਾਜ਼ ਮਾਰ ਰਹੀ ਹੋਏ, ਮਾਤਾ ਗੁਜਰ ਕੌਰ ਆਖਦੀ ਹੋਵੇ, ਸੱਚ ਹੈ ਅੱਜ ਸਾਨੂੰ ਪ੍ਰੇਰਦੀ ਹੋਵੇ, ਕਿਤੇ ਨਿਤਨੇਮ ਨੂੰ ਨਾ ਛੱਡਿਓ, ਸਿਦਕ ਤੋਂ ਨਾ ਡੋਲਿਓ। ਦੇਖਿਓ, ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਕੇ ਬੱਚਿਆਂ ਨੂੰ ਨਿਤਨੇਮ ਨਾਲ ਜੋੜਿਆ, ਅਨੰਦਪੁਰ ਸਾਹਿਬ ਛੱਡਿਆ, ਸਰਸਾ ਨਦੀ ਨੂੰ ਛੱਡਿਆ, ਕੁੰਮਾ ਮਾਸ਼ਕੀ ਦੀ ਸ਼ਨ ਵਿੱਚ ਆਈ, ਨਿਤਨੇਮ ਨਹੀਂ ਛੱਡਿਆ, ਗੰਗੂ ਦਾ ਘਰ ਆਇਆ, ਬਾਣੀ ਪੜ੍ਹਨੀ ਨਹੀਂ ਛੱਡੀ, ਕੋਤਵਾਲੀ ਆਈ, ਮੈਂ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੁੜਨਾ ਪ੍ਰੇਰਿਆ, ਠੰਡਾ ਬੁਰਜ ਆਇਆ, ਮੈਂ ਫਿਰ ਵੀ ਬਾਣੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜ ਕੇ ਰੱਖਿਆ। ਇੱਕ ਵਕਤ ਐਸਾ ਆਇਆ ਮੇਰੇ ਬੱਚੇ ਇਹ ਸਿਦਕ ਦੇ ਵਿੱਚ ਰਹਿ ਕੇ ਗੁਰਬਾਣੀ ਨਾਲ ਜੁੜ ਕੇ ਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਸ਼ਹੀਦੀਆਂ ਪ੍ਰਾਪਤ ਕਰ ਗਏ। ਕਹਿੰਦੀ ਮੈਂ ਸੱਚ ਵਾਲੇ ਪਾਸੇ ਲਾ ਕੇ ਆਪਣੇ ਪੋਤਿਆਂ ਦੇ ਨਾਲ ਐਸੀ ਜ਼ਿੰਮੇਵਾਰੀ ਨਿਭਾਈ। ਫਿਰ ਜਿਸ ਦਿਨ ਸੰਸਕਾਰ ਹੋਇਆ ਉਸ ਦਿਨ ਵੀ ਪੋਤਿਆਂ ਦਾ ਦਾਦੀ ਮਾਂ ਦੇ ਨਾਲ ਹੀ ਸੰਸਕਾਰ ਹੁੰਦਾ ਹੈ। ਬੋਲੋ ਜੀ ਸਤਨਾਮ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ।
ਕਿ ਜਦੋਂ ਵੀ ਠੰਡੀਆਂ ਹਵਾਵਾਂ ਚੱਲਦੀਆਂ ਨੇ, ਇਹ ਦਿਹਾੜੇ ਆਉਂਦੇ ਆ, ਇਹ ਦਿਨ ਆਉਂਦੇ ਆ, ਆਪਣੇ ਬੱਚਿਆਂ ਦੇ ਨਾਲ ਅਸੀਂ ਮਖਮਲੀ ਛੇਜਾਂ ਵਿੱਚ ਬੈਠੇ ਹੁੰਨੇ ਆ। ਅਸੀਂ ਅੱਜ ਮਾਇਆ ਦਾ, ਸੰਸਾਰਿਕ ਪਦਾਰਥਾਂ ਦਾ ਆਨੰਦ ਲੈ ਰਹੇ ਹਾਂ। ਅਰਦਾਸ ਕਰਿਆ ਕਰੀਏ, ਮਾਲਕਾ, ਜੇ ਅੱਜ ਸਾਨੂੰ ਮਖਮਲੀ ਛੇਜਾਂ ਮਿਲੀਆਂ ਨੇ ਤਾਂ ਕਿਸੇ ਦਿਨ ਤੂੰ ਕੰਡਿਆਂ ਤੇ ਪੈ ਕੇ ਰਾਤ ਗੁਜ਼ਾਰੀ ਸੀ। ਅੱਜ ਸਾਡੇ ਕੋਲ ਤਨ ਨੂੰ ਢੱਕਣ ਵਾਸਤੇ ਕਈ ਤਰ੍ਹਾਂ ਦੇ ਬਸਤਰ ਨੇ। ਕਿਉਂ? ਕਿਉਂਕਿ ਮਾਤਾ ਗੁਜਰ ਕੌਰ ਕਿਸੇ ਸਮੇਂ ਤੂੰ ਠੰਡੇ ਬੁਰਜ ਵਿੱਚ, ਠੰਡੀਆਂ ਰਾਤਾਂ ਵਿੱਚ, ਠੰਡ ਵਿੱਚ ਆਪਣਾ ਸਮਾਂ ਗੁਜ਼ਾਰਿਆ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਲੜੀਵਾਰ ਇਤਿਹਾਸ ਅਨੰਦਪੁਰ ਸਾਹਿਬ ਤੋਂ ਲੈ ਕਰਕੇ ਅੱਜ ਤੱਕ ਸੁਣਾਉਂਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਅਰਦਾਸ ਕਰੀਏ ਸਾਨੂੰ ਸਭਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਕੋਟਾਨ ਕੋਟ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ, ਸੇਵਕ ਪਰਿਵਾਰ ਦਾ, ਜਿਨ੍ਹਾਂ ਦੇ ਗ੍ਰਹਿ ਵਿਖੇ ਅਸੀਂ ਸਾਰੇ ਸੰਗਤੀ ਰੂਪ ਦੇ ਵਿੱਚ ਪਹੁੰਚੇ ਹਾਂ। ਅੰਤ ਨੂੰ ਸਮੂਹ ਸੰਗਤ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।